ਪਾਤੜਾਂ ਅਧੀਨ ਆਉਂਦਾ ਪਿੰਡ ਦਫ਼ਤਰੀ ਵਾਲਾ ਵਿਖੇ ਸਰਕਾਰੀ ਸਕੂਲ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਗਿਆ। ਇਹ ਸਾਲਾਨਾ ਸਮਾਗਮ ਜਿਹੜਾ ਕਿ ਪ੍ਰੋਗਰਾਮ ਕਰਾਇਆ ਗਿਆ, ਵਿਦਿਆਰਥੀਆਂ ਲਈ ਖਿੱਚ ਦਾ ਕੇਂਦਰ ਬਣਿਆ ਰਿਹਾ, ਜਿੱਥੇ ਵਿਦਿਆਰਥੀਆਂ ਨੇ ਨੁੱਕੜ ਨਾਟਕ ਅਤੇ ਗੀਤਕਾਰੀ ਦਿਖਾਈ ਹੈ, ਉੱਥੇ ਹੀ ਪਿੰਡ ਦੇ ਪਤਵੰਤੇ ਵੀ ਔਰ ਜਿਹੜੇ ਇੱਥੇ ਲਾਗੇ ਦੇ ਲੋਕ ਸਾਰੇ ਬਹੁਤ ਹੀ ਇਹਨਾਂ ਨੇ ਇਹਦਾ ਆਨੰਦ ਮਾਣਿਆ ਹੈ। ਇਸ ਵਕਤ ਮੈਂ ਹਰਭਜਨ ਸਿੰਘ ਮਹਿਰੋਗ 24 Punjab News ਤੋਂ ਕੈਮਰਾਮੈਨ ਹਰਪਾਲ ਸਨੇਹੀ ਦੇ ਨਾਲ ਤੁਹਾਨੂੰ ਇਹ ਇਸ ਵਕਤ ਦਾ ਜਿਹੜਾ ਅਸੀਂ
ਸੱਜਣ ਸਿੰਘ ਜੀ ਦੁਆਰਾ ਤਿਆਰ ਕਰਵਾਇਆ ਗਿਆ। ਜਤਿੰਦਰ ਸਰ, ਪਲੀਜ਼ ਭੇਜੋ ਜੀ ਬੱਚਿਆਂ ਨੂੰ ਸਟੇਜ ਤੇ। ਸ਼ਾਮ ਜਿੰਦਲ ਜੀ, ਹਾਂਜੀ, how are the performances? ਠੀਕ ਲੱਗ ਰਿਹਾ ਹੈ? ਇੰਜੋਏ ਕਰ ਰਹੇ ਹੋ? ਸ਼ੁਕਰੀਆ ਜੀ, ਅੱਜ ਤੁਸੀਂ ਕੰਮ ਛੱਡ ਕੇ ਇੱਥੇ ਪਹੁੰਚੇ। ਬਹੁਤ ਨਾਈਸ ਬੱਚੀ ਹੈ ਸਾਡੀ, ਬਹੁਤ ਸਿਆਣੀ, ਸੀਰਤ ਰਾਣੀ, ਬਹੁਤ ਸਿਆਣੀ। ਕਲੈਪਿੰਗ, ਤਾੜੀ ਮਾਰ ਦਿਆ ਕਰੋ। ਜਸ ਲੱਦੜ, ਬਹੁਤ ਹੁਸ਼ਿਆਰ ਬੱਚੇ ਨੇ। And Himanshu. Thank you sir, principal Sahib, a bundle of thanks. Harminder Sahib, Suresh sir, Kamal Pandey ji.
ਬਹੁਤ ਵਧੀਆ ਸੀ ਜੀ, ਜੀ ਲੱਗ ਰਿਹਾ।
ਜਿਹੜਾ ਇਹ ਪੁਰਾਣਾ ਸੱਭਿਆਚਾਰ ਪ੍ਰੋਗਰਾਮ ਹੈ, ਕਿਵੇਂ ਅੱਜ ਸਕੂਲ ਦੇ ਵਿੱਚ ਸਰਕਾਰੀ ਸਕੂਲਾਂ ਦੇ ਜਿਹੜੇ ਇਹ ਰੂਪੋਸ਼ ਹੁੰਦੇ ਜਾ ਰਹੇ ਸੀਗੇ, ਅੱਜ ਜਿਹੜਾ ਇਹ ਚੱਲ ਰਿਹਾ ਪ੍ਰੋਗਰਾਮ, ਉਹਦੇ ਵਿੱਚ ਤੁਸੀਂ ਵੀ
ਸਾਰੇ Song ਤੇ ਜੀ ਪਾਰਟਿਸਿਪੇਟ ਕੀਤਾ ਸੀ ਜੀ।
ਕਿਹੜੀ ਕਲਾਸ ਦੇ ਸਟੂਡੈਂਟ ਹੋ?
9th ਚ ਜੀ।
ਚੰਗਾ ਲੱਗਿਆ?
ਹਾਂਜੀ।
ਅਸੀਂ ਅੱਜ ਦਫ਼ਤਰੀ ਵਾਲਾ ਸਕੂਲ ਦੇ ਵਿੱਚ ਪਹੁੰਚੇ ਹਾਂ, ਸਰਕਾਰੀ ਸਕੂਲ ਦਫ਼ਤਰੀ ਵਾਲਾ, ਜਿੱਥੇ ਕਿ ਇੱਕ ਪ੍ਰੋਗਰਾਮ ਕਰਾਇਆ ਗਿਆ, ਰੰਗਾ ਰੰਗ ਪ੍ਰੋਗਰਾਮ ਹੈ। ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ ਕਾਫੀ ਜ਼ਿਆਦਾ ਪ੍ਰੇਰਿਤ ਕੀਤਾ ਗਿਆ ਹੈ। ਬੱਚਿਆਂ ਦੇ ਇੱਕ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ, ਗਾਣੇ ਔਰ ਕਈ ਤਰ੍ਹਾਂ ਦੇ ਸਕਿੱਟ ਵੀ ਆ, ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕਿ ਬੱਚਿਆਂ ਨੇ ਦਰਸਾਏ ਆ ਵੀ ਕਿਸ ਤਰ੍ਹਾਂ ਸਾਡੇ ਜ਼ਮਾਨੇ ਦੇ ਵਿੱਚ ਅੱਜ ਕੱਲ੍ਹ ਜਿਹੜਾ ਕਿ ਮਾਹੌਲ ਹੈ ਔਰ ਉਹ ਅਸੀਂ ਪੁਰਾਣੇ ਜਿਹੜੇ ਮਾਹੌਲ ਨੂੰ ਭੁੱਲ ਜਾਂਦੇ ਹਾਂ ਔਰ ਨਵਾਂ ਜਿਹੜਾ ਇੱਕ ਨੈੱਟ ਨਾਲ ਜੁੜ ਕੇ ਹੀ ਰਹਿ ਗਏ ਹਾਂ। ਕਿਸ ਤਰ੍ਹਾਂ ਦਾ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਜੀ?
ਹਾਂਜੀ, ਮੈਂ ਬਲਵਿੰਦਰ ਸਿੰਘ, ਗੌਟ ਹਾਈ ਸਕੂਲ ਦਫ਼ਤਰੀ ਵਾਲਾ ਤੋਂ। ਇਹ ਜਿਹੜਾ ਸਾਲਾਨਾ ਪ੍ਰੋਗਰਾਮ ਹੈ ਸਰਕਾਰੀ ਹਾਈ ਸਕੂਲ ਦਫ਼ਤਰੀ ਵਾਲਾ ਵਿਖੇ ਹਰ ਸਾਲ ਜਿਹੜਾ ਮਨਾਇਆ ਜਾਂਦਾ ਹੈ, ਇਹਦੇ ਲਈ ਅਸੀਂ ਸਾਡੇ ਟੀਚਰ ਸਾਹਿਬਾਨ ਨੇ ਜਿਹੜੇ, ਉਹਨਾਂ ਨੇ ਪੁਰਜੋਰ ਮਿਹਨਤ ਕੀਤੀ ਲਗਾਤਾਰ ਅਤੇ ਉਹਨਾਂ ਨੂੰ ਸੱਭਿਆਚਾਰਕ ਰੰਗ ਨਾਲ ਜੋੜਨ ਲਈ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਇਹ ਸਿਖਾਇਆ ਅਤੇ ਇਸ ਰਾਹੀਂ ਇਹ ਗੱਲ ਜਿਹੜੀ ਹੈ ਸਮਝਾਈ ਗਈ ਹੈ ਪੇਰੈਂਟਸ ਨੂੰ ਵੀ ਕਿ ਉਹ ਆਪਣੇ ਸੱਭਿਆਚਾਰ ਤੋਂ ਜਾਣੂ ਹੋਣ, ਉਹਨਾਂ ਨੂੰ ਪਤਾ ਲੱਗੇ, ਵਾਕਿਫ ਹੋਣ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਜਿਹੜੀਆਂ ਉਹ ਬੁਲੰਦੀਆਂ ਜਿਹੜੀਆਂ ਨੇ ਉਹ ਹਾਸਲ ਕਰਨ। Thank you ਜੀ।
ਜਿਵੇਂ ਕਿ
ਇੱਥੇ ਆ ਕੇ ਬਹੁਤ ਹੀ ਖੁਸ਼ੀ ਹੋਈ, ਬੱਚਿਆਂ ਦਾ ਟੈਲੈਂਟ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਮਤਲਬ ਇੰਨਾ ਟੈਲੈਂਟ ਨਾ, ਮੇਰੀ ਬੇਟੀ ਮਨਸੂਰੀ ਪੜ੍ਹਦੀ ਸੀ, ਉੱਥੇ ਇੰਗਲਿਸ਼ ਤਾਂ ਆਉਂਦੀ ਉਹਨਾਂ ਨੂੰ, ਬਟ ਆਹ ਟੈਲੈਂਟ ਦੇਖ ਕੇ ਮੇਰਾ ਮਨ ਵਾਕਈ ਬਹੁਤ ਖੁਸ਼ ਹੋਇਆ, ਬਹੁਤ ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਸਕੂਲ ਦੇ ਵਿੱਚ ਪ੍ਰੋਗਰਾਮ ਜਿਹੜਾ ਉਹ ਲਿਖਿਆ?
ਪ੍ਰਾਊਡ ਫੀਲ ਕਰਦੇ ਹਾਂ ਜੀ ਸਕੂਲ ਦੇ ਸਟਾਫ 'ਤੇ, ਅਤੇ ਜਿਹੜੇ ਸਾਡੇ ਚੀਫ ਗੈਸਟ ਜੀ ਨੇ, ਇਹ ਇਸੇ ਸਕੂਲ ਦੇ ਪੜ੍ਹੇ ਹੋਏ ਨੇ, ਸਾਡੇ ਨਾਲ ਹੀ ਨੇ, ਅਤੇ ਬਹੁਤ ਧੰਨਵਾਦ ਜਿਹੜਾ ਸਕੂਲ ਦੇ ਸਟਾਫ ਨੇ ਜਿਹੜੀ ਇਹ ਤਿਆਰੀ ਕਰਾਈ ਹੈ ਜੀ, ਵਾ ਕਮਾਲ ਸੀ। ਇਹ ਪ੍ਰਸ਼ੰਸਾ ਦੇ ਕਾਬਲ ਨੇ ਜੀ। ਮੈਂ ਇਹਨਾਂ ਨੂੰ ਤਾਂ ਲੱਖ ਲੱਖ ਵਧਾਈ ਹੈ ਜੀ, ਉਹ ਵੀ ਥੋੜ੍ਹੀ ਹੈ ਨਾ ਅੱਗੇ ਤਾਂ ਬਹੁਤ ਵਧੀਆ ਪ੍ਰੋਗਰਾਮ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਸਕੂਲ ਦੇ ਵਿੱਚ ਹੈੱਡ ਮਾਸਟਰ ਹੋ, ਕਿਸ ਤਰ੍ਹਾਂ ਦਾ ਬੱਚਿਆਂ ਦਾ?
ਜਿਹੜੇ ਬੱਚੇ ਨੇ ਜੀ, ਦੇਖੋ ਕੋਈ ਵੀ ਬੱਚਾ ਵੀਕ ਨਹੀਂ ਹੁੰਦਾ, ਟੈਲੈਂਟ ਸਾਰੇ ਬੱਚਿਆਂ ਕੋਲ ਹੁੰਦਾ। ਇਹ ਜਿਹੜੀ ਗੱਲ ਹੁੰਦੀ ਆ ਉਜਾਗਰ ਕਰਨ ਦੀ, ਸਾਡੇ ਟੀਚਰਾਂ ਨੇ ਰਲ ਮਿਲ ਕੇ ਸਾਰਿਆਂ ਨੇ, ਮੇਰੀ ਟੀਮ ਨੇ ਬੱਚਿਆਂ ਦਾ ਟੈਲੈਂਟ ਉਜਾਗਰ ਕੀਤਾ ਅਤੇ ਲੋਕਾਂ ਸਾਹਮਣੇ ਲਿਆਂਦਾ ਅਤੇ ਉਹਨਾਂ ਦੇ ਮਨ 'ਚ ਇਹ ਜਿਹੜੇ ਭਰਮ ਸੀਗੀ ਵੀ ਸਾਡੇ ਬੱਚੇ ਨਹੀਂ ਕੁਛ ਕਰ ਸਕਦੇ ਜਾਂ ਸਾਡੇ ਕੋਲ ਉਹਨਾਂ ਟੈਲੈਂਟ ਨਹੀਂ, ਇਹਨੂੰ ਦੂਰ ਕੀਤਾ ਅਤੇ ਲੋਕਾਂ ਦੇ ਮਨਾਂ 'ਚ ਇਹ ਵੀ ਭਰਮ ਦੂਰ ਕੀਤਾ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਜਾਂ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ, ਸਗੋਂ ਚਾਰ ਕਦਮ ਉਹਨਾਂ ਨਾਲੋਂ ਅੱਗੇ ਨੇਗੇ। ਅਤੇ ਇਹ ਅਸੀਂ ਆਸ ਕਰਦੇ ਹਾਂ ਵੀ ਅੱਗੇ ਵੀ ਅਸੀਂ ਜਿਹੜੇ ਕੀ ਆ ਸਾਡੇ ਪਿੰਡ ਦੇ ਸਹਿਯੋਗ ਨਾਲ, SMC ਦੇ ਨਾਲ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਜਿਹੜੇ ਇਹੋ ਜਿਹੇ ਫੰਕਸ਼ਨ ਉਲੀਕਦੇ ਰਹਾਂਗੇ ਇਨ ਫਿਊਚਰ ਵੀ।
ਜਿਵੇਂ ਕਿ ਅੱਜ ਦਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਸੀਗਾ, ਵਧੀਆ ਪ੍ਰੋਗਰਾਮ। ਇੱਕ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਆ ਉਹ ਇੱਕ ਬੜੇ ਸ਼ਲਾਘਾਯੋਗ ਹਨ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਦੇਖੇ ਜਾਂਦੇ ਸੀਗੇ, ਪਰ ਹੁਣ ਜਿਹੜੇ ਸਰਕਾਰੀ ਸਕੂਲ ਦੇ ਜਿਹੜੇ ਵਿਦਿਆਰਥੀ ਨੇ, ਬੱਚੇ ਨੇ, ਉਹਨਾਂ ਦਾ ਵੀ ਅੱਜ ਦਾ ਪ੍ਰੋਗਰਾਮ ਇਹ ਇੱਕ ਬੜਾ ਖਿੱਚ ਦਾ ਕੇਂਦਰ ਬਣਿਆ ਰਿਹਾ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਤੁਸੀਂ ਮੂਹਰਲੀ ਸੀਟ 'ਤੇ ਬੈਠ ਕੇ ਦੇਖ ਰਹੇ ਹੋ ਜੀ?
ਜੀ ਸਰ, ਮੈਂ ਕਹਿਣਾ ਚਾਹਾਂਗੀ ਪਹਿਲਾਂ ਕਿ ਮੈਨੂੰ ਬੜੀ ਇੱਥੇ ਖੁਸ਼ੀ ਮਿਲ ਰਹੀ ਹੈ। ਮੈਨੂੰ ਲੱਗਦਾ ਮੇਰਾ ਅੱਧਾ ਪੌਣਾ ਕਿਲੋ ਦਾ ਖੂਨ ਵਧ ਗਿਆ ਹੋ ਗਿਆ ਇਹਨਾਂ ਦਾ ਪ੍ਰੋਗਰਾਮ ਦੇਖ ਕੇ। ਬੱਚਿਆਂ ਦੇ ਵਿੱਚ ਟੈਲੈਂਟ ਦੇਖਣ ਨੂੰ ਮਿਲਿਆ। ਮੈਂ ਪਹਿਲਾਂ ਬਹੁਤ ਟਾਈਮ ਬਾਅਦ ਇੱਦਾਂ ਦਾ ਪ੍ਰੋਗਰਾਮ ਦੇਖਣ ਨੂੰ ਮਿਲਿਆ। ਇੱਦਾਂ ਲੱਗ ਰਿਹਾ ਸੀ ਪੰਜਾਬ ਦੇ ਵਿੱਚ ਪੰਜਾਬੀ ਕਲਾਚਾਰ ਸ਼ਾਇਦ ਖਤਮ ਹੀ ਹੋ ਰਿਹਾ ਹੈ, ਜਿਹੜਾ ਸਾਰਾ ਸੱਭਿਆਚਾਰ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ, ਬਟ ਇੱਥੇ ਆ ਕੇ ਜੋ ਪੰਜਾਬੀ ਸੱਭਿਆਚਾਰ ਇੱਥੇ ਆ ਕੇ ਮਿਲਿਆ, ਲੱਗਦਾ ਵੀ ਹਜੇ ਵੀ ਪੰਜਾਬ ਦੇ ਵਿੱਚ ਪੰਜਾਬੀ ਸੱਭਿਆਚਾਰ, ਇਹਨਾਂ ਦਾ ਪ੍ਰੋਗਰਾਮ, ਇਹਨਾਂ ਦੇ ਟੈਲੈਂਟ ਇਹਨਾਂ ਦੇ ਅੰਦਰ ਹਜੇ ਵੀ ਹੈ ਕਿਤੇ ਨਾ ਕਿਤੇ। ਔਰ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜੋ ਕਿ ਇਹਨਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਹਾਂ ਕਿਵੇਂ ਦਿਨ ਰਾਤ ਦੀ ਮਿਹਨਤ ਟੀਚਰਾਂ 'ਤੇ ਇਹਨਾਂ ਦੀ ਦੇਖਣ ਨੂੰ ਮਿਲ ਰਹੀ ਹੈ। ਬੜੀ ਹੀ ਖੁਸ਼ੀ ਹੋਈ, ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ।
ਬੱਚੇ ਲੱਗ ਰਹੇ ਤੁਹਾਨੂੰ ਵੀ ਤਿਆਰੀ ਕਿੰਨੇ ਕੁ ਚਿਰ ਦੀ ਇਹ ਕਰਾਈ ਹੋਊਗੀ, ਔਰ ਬੱਚਿਆਂ ਦਾ ਇੱਕ ਜਿਹੜਾ ਅੱਜ ਇਹ ਪ੍ਰੋਗਰਾਮ ਹੈ ਕਿਸ ਤਰ੍ਹਾਂ ਦਾ ਸੱਭਿਆਚਾਰ ਪ੍ਰੋਗਰਾਮ ਹੈ, ਕਿਉਂਕਿ ਪਰਿਵਾਰ ਸਮੇਤ ਬੈਠ ਕੇ ਦੇਖਣ ਨੂੰ ਇਹੋ ਜਿਹਾ ਪਹਿਲਾਂ ਸਕੂਲਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ 'ਚ ਬਹੁਤ ਘੱਟ ਮਿਲਦਾ ਸੀ।
ਕਿਸ ਤਰ੍ਹਾਂ ਦਾ ਅੱਜ ਬੱਚਿਆਂ ਦਾ ਜਿਹੜਾ ਤੁਹਾਨੂੰ ਲੱਗੇ ਪ੍ਰੋਗਰੈਸ ਜਿਹੜੀ ਕੀਤੀ ਹੋਈ ਸੀ?
ਨਹੀਂ ਜੀ, ਬੱਚਿਆਂ ਨੇ ਆਪਦੇ ਵੱਲੋਂ ਪੂਰੀ ਮਿਹਨਤ ਕੀਤੀ ਹੈ, ਟੀਚਰਸ ਨੇ ਵੀ ਉਹਨਾਂ ਦੇ ਉੱਤੇ ਪੂਰਾ ਯੋਗਦਾਨ ਦਿੱਤਾ ਹੋਇਆ। ਪਰ ਇੱਦਾਂ ਦੀ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਆਪਾਂ ਕਹੀਏ ਕੋਈ ਅਸ਼ਲੀਲ ਹੈ ਜਾਂ ਆਪਾਂ ਨਹੀਂ ਦੇਖ ਸਕਦੇ। ਬੱਚਿਆਂ ਦੇ ਵਿੱਚ ਲੈ ਕੇ, ਉਹਨਾਂ ਦੀ ਪਰਫੋਰਮੈਂਸ ਨੂੰ ਲੈ ਕੇ ਜੇ ਮੈਂ ਕਹਾਂਗੀ ਤਾਂ ਹਰ ਦੇ ਪਾਸੋਂ ਸ਼ਲਾਘਾ ਦੇ ਹੀ ਮਤਲਬ ਉਹ ਭਾਗੀਦਾਰ ਨੇ। ਕਿਸੇ ਵੀ ਪਾਸੋਂ ਆਪਾਂ ਉਹਨਾਂ ਨੂੰ ਕੋਈ ਨਕਾਰ ਨਹੀਂ ਸਕਦੇ। ਕੋਈ ਪ੍ਰੋਗਰਾਮ, ਕੋਈ ਵੀ ਪਰਫੋਰਮੈਂਸ ਇੱਦਾਂ ਨਹੀਂ ਸੀ ਜਿਸ ਨੂੰ ਆਪਾਂ ਕਹੀਏ ਵੀ ਐਕਸੈਪਟਡ ਨਹੀਂ ਹੈਗੀ। ਉਹ ਆਪਣੇ ਸਮਾਜ ਦੇ ਵਿੱਚ ਬੱਚਿਆਂ ਨੂੰ ਵੀ ਪਤਾ ਅੱਜ ਦੀ ਡੇਟ ਦੇ ਵਿੱਚ ਕੀ ਹੈ। ਬਾਕੀ ਸਕੂਲਾਂ ਵਿੱਚ ਦੇਖਣ ਨੂੰ ਮਿਲਦਾ ਕੁਛ ਨਾ ਕੁਛ, ਬਟ ਇੱਥੇ ਇੱਦਾਂ ਦਾ ਕੁਛ ਵੀ ਨਹੀਂ ਮਿਲਿਆ। ਹਰ ਚੀਜ਼ ਬੱਚਿਆਂ ਨੇ, ਮੇਰੇ ਨਾਲ ਮੇਰੇ ਬੱਚੇ ਆਏ ਨੇ, ਉਹਨਾਂ ਨੇ ਵੀ ਬੜੀ ਮਤਲਬ ਦਿਲ ਦੇ ਨਾਲ ਉਹਨੂੰ ਐਕਸੈਪਟ ਕੀਤਾ ਅਤੇ ਉਹਨਾਂ ਨੇ ਇੰਜੋਏ ਕੀਤਾ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਔਰ ਬੱਚਿਆਂ ਦੇ ਮਾਤਾ ਪਿਤਾ ਨੂੰ?
ਸੋ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਕਹੂੰਗੀ, ਕਈਆਂ ਦੇ ਮਨਾਂ ਵਿੱਚ ਹੁੰਦਾ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਮੇਬੀ ਪੜ੍ਹਾਈਆਂ ਜਾਂ ਫਿਰ ਇੱਦਾਂ ਦੇ ਟੈਲੈਂਟਸ ਨਹੀਂ ਮਿਲਦੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪ੍ਰਾਈਵੇਟ ਆਪਣੀ ਜਗ੍ਹਾ ਹੈ, ਗੌਰਮੈਂਟ ਆਪਣੀ ਜਗ੍ਹਾ ਹੈ। ਹਰ ਥਾਂ 'ਤੇ ਹਰ ਜਗ੍ਹਾ 'ਤੇ ਅਲੱਗ-ਅਲੱਗ ਟੈਲੈਂਟ ਹੈ, ਪਰ ਗੌਰਮੈਂਟ ਵੀ ਕਿਸੇ ਪਾਸੋਂ ਪਿੱਛੇ ਨਹੀਂ ਹੈ। ਤਾਂ ਗੌਰਮੈਂਟ ਸਕੂਲਾਂ ਨੂੰ ਕਦੇ ਵੀ ਮੰਦਾ ਨਾ ਸੋਚੋ ਕਿ ਪਤਾ ਨਹੀਂ ਸਾਡਾ ਬੱਚਾ ਕੁਛ ਕਰੇਗਾ ਜਾਂ ਨਹੀਂ ਕਰੇਗਾ। ਇਨਫੈਕਟ ਮੇਰੇ ਖੁਦ ਹਸਬੈਂਡ ਇੱਥੋਂ ਹੀ ਪੜ੍ਹੇ ਹੋਏ ਨੇ ਔਰ ਅੱਜ ਜਿਹੜੀ ਸੀਟ 'ਤੇ ਜੋ ਉਹ ਮੁਕਾਮ 'ਤੇ ਪਹੁੰਚੇ ਨੇ ਤਾਂ ਸਕੂਲ ਦਾ ਬਹੁਤ ਵੱਡਾ ਯੋਗਦਾਨ ਹੈ। Thank you so much.
ਜਿਵੇਂ ਕਿ ਦੱਸ ਰਹੇ ਸਨ ਕਿ ਵਿਦਿਆਰਥੀ ਇੱਥੇ ਜਿਹੜੇ ਕਿ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ 'ਤੇ ਵੀ ਬਿਰਾਜਮਾਨ ਹੋ ਸਕਦੇ ਨੇ, ਕਿਉਂਕਿ ਇਹਨਾਂ ਦੇ ਦੱਸ ਰਹੇ ਨੇ ਮੈਡਮ ਵੀ ਇਹਨਾਂ ਦੇ ਹਸਬੈਂਡ ਵੀ ਇਸੇ ਸਕੂਲ ਦੇ ਵਿੱਚ ਹੀ ਪੜ੍ਹ ਕੇ ਗਏ ਆ। ਅੱਜ ਜਿਹੜੀ ਸਟੇਜ ਸਜਾਈ ਹੋਈ ਮੈਡਮ, ਕਿਸ ਤਰ੍ਹਾਂ ਜਿਹੜਾ ਕਿ ਪੁਰਾਣਾ ਜਿਹੜਾ ਸੱਭਿਆਚਾਰ ਸੀਗਾ, ਕਿੰਨਾ ਅੱਛਾ ਲੱਗ ਰਿਹਾ ਬੱਚਿਆਂ ਨੂੰ, ਇਹ ਕੀ ਸਿਖਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਦਾ ਤੁਹਾਡੇ ਪ੍ਰਬੰਧ ਕੀਤੇ ਗਏ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਕੂਲ ਦੇ ਅਹਾਤੇ ਵਿੱਚ ਪਹੁੰਚੇ ਸਾਰੇ ਅਧਿਆਪਕਾਂ ਦਾ, ਦੂਜੇ ਸਕੂਲ 'ਚੋਂ ਪਹੁੰਚੇ ਅਧਿਆਪਕਾਂ ਦਾ, ਮਾਪਿਆਂ ਦਾ ਧੰਨਵਾਦ ਕਰਦੀ ਹਾਂ। ਬਤੌਰ ਅੰਗਰੇਜ਼ੀ ਮਿਸਟਰਸ ਮੈਂ ਸਕੂਲ ਵਿੱਚ 10-11 ਸਾਲਾਂ ਤੋਂ ਰਹਿ ਰਹੀ ਹਾਂ ਤਾਂ ਅਸੀਂ ਪੜ੍ਹਾ ਰਹੇ ਹਾਂ, ਤਾਂ ਅਸੀਂ ਇੱਥੇ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਇੱਕ ਕਹਿੰਦੇ ਨਹੀਂ ਹੁੰਦੇ ਵੀ ਤੁਹਾਡੇ ਕੋਲ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਚੀਜ਼ ਆ ਵੀ ਤੁਹਾਡੇ ਕੋਲ ਸਟੱਫ ਕਿਹੋ ਜਿਹਾ ਆ ਰਿਹਾ, ਤੁਸੀਂ ਉਸਨੂੰ ਪੋਲਿਸ਼ ਕਿਵੇਂ ਕਰ ਰਹੇ ਹੋ, ਠੀਕ ਹੈ ਨਾ। ਇੱਕ ਸਰਕਾਰੀ ਸਕੂਲ ਦੇ ਟੀਚਰ ਨੇ ਇਹ ਆਪਣੀ ਕੈਪੇਬਿਲਿਟੀ ਦਿਖਾ ਰਹੇ ਆ। ਇਹਨਾਂ ਕੋਲ ਸਟੱਫ ਜਿਵੇਂ ਦਾ ਵੀ ਆ ਰਿਹਾ, ਪਰ ਉਹਨੂੰ ਇੰਨੇ ਢੰਗ ਨਾਲ ਉਹਨੂੰ ਪੋਲਿਸ਼ ਕਰ ਰਹੇ ਆ ਤਾਂ ਜੋ ਬੱਚੇ, ਜਿਵੇਂ ਮੈਡਮ ਨੇ ਅੱਗੇ ਜ਼ਿਕਰ ਕੀਤਾ ਕਿ ਉਹ ਵੱਡੇ ਵੱਡੇ ਮੁਕਾਮਾਂ 'ਤੇ ਪਹੁੰਚੇ ਹੋਏ ਆ। ਅਤੇ ਇੱਕ ਸਰਕਾਰੀ ਸਕੂਲ ਦੇ ਟੀਚਰਸ ਦੀ ਕਾਬਲੀਅਤ ਹੀ ਹੈ ਜਿਹੜੀ ਇਸ ਚੀਜ਼ 'ਚ ਰਿਫਲੈਕਟ ਹੋ ਰਹੀ ਹੈ। ਹਾਂਜੀ।
ਜਿਵੇਂ ਕਿ ਅੱਜ ਜਿਹੜਾ ਬੱਚਿਆਂ ਦਾ ਇੱਥੇ ਪ੍ਰੋਗਰਾਮ ਉਲੀਕਿਆ ਗਿਆ ਸੀ, ਵਧੀਆ ਸੁੰਦਰ ਸਟੇਜ ਸਜਾਈ ਗਈ ਆ ਔਰ ਇਹ ਇੱਕ ਜਿਹੜਾ ਕਿ ਪਿੰਡ ਲਾਗੇ ਲਾਗੇ ਪਿੰਡ ਦੇ ਵਿੱਚ ਜਿਹੜੇ ਕਿ ਪੇਰੈਂਟਸ ਹੈ ਜਾਂ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਆ, ਉਹਨਾਂ ਵਾਸਤੇ ਇੱਕ ਵੱਡਾ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ। ਮੈਂ ਹਰਭਜਨ ਸਿੰਘ ਮਹਿਰੋਕ, 24 Punjab News ਤੋਂ ਹਰਪਾਲ ਸਨੇਹੀ ਕੈਮਰਾਮੈਨ ਦੇ ਨਾਲ ਅੱਜ ਅਸੀਂ ਦਫ਼ਤਰੀ ਵਾਲਾ ਪਹੁੰਚੇ, ਜਿਹੜੇ ਕਿ ਤੁਹਾਨੂੰ ਇਸ ਵਕਤ ਦਾ।